ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਧੋ ਦਾਸ ਬਣਿਆ ਨਰਾਇਣ। ਆਪਣੇ ਨਵੇਂ ਗੁਰੂ ਦੀ ਤਲਾਸ਼ ਕਰਦਾ ਕਰਦਾ ਇੱਕ ਵਾਰ ਨਾਂਦੇੜ ਦੇ ਮੱਠ ਵਿੱਚ ਪਹੁੰਚ ਗਿਆ। ਯੋਗੀ ਔਘੜਨਾਥ ਦੀ ਤਾਂਤਰਿਕ ਵਿੱਦਿਆ ਅਤੇ ਯੋਗਾ ਅਭਿਆਸ ਵਿੱਚ ਨਿਪੁੰਨ ਮਾਧੋ ਦਾਸ ਆਪਣੀਆਂ ਸਮੱਸਿਆਵਾਂ ਅਤੇ ਰੋਗਾਂ ਦੇ ਇਲਾਜ ਲਈ ਆਏ ਸੰਸਾਰੀ ਲੋਕਾਂ ਅਤੇ ਅਭਿਆਗਤਾਂ ਦੇ ਮਸਤਕ ਵੇਖ ਕੇ ਜਾਂ ਮਹਿਜ਼ ਨਬਜ਼ ਟੋਹ ਕੇ ਬਿਮਾਰੀ ਦੇ ਲੱਛਣ ਪਛਾਣ ਲੈਂਦਾ ਸੀ। ਬਹੁਤੇ ਰੋਗੀ ਤਾਂ ਉਸ ਦੀਆਂ ਗੱਲਾਂ ਨਾਲ ਹੀ ਰਾਜ਼ੀ ਮਹਿਸੂਸ ਕਰਦੇ ਸੰਤੁਸ਼ਟ ਹੋ ਕੇ ਡੇਰੇ ਤੋਂ ਪਰਤਦੇ। ਭਾਵੇਂ ਮਾਧੋ ਦਾਸ ਰੋਗੀ ਨੂੰ ਛੂਹਣ ਮਾਤਰ ਤੋਂ ਸਭ ਜਾਣ ਲੈਂਦਾ ਸੀ, ਪਰ ਉਹ ਇਹ ਨਹੀਂ ਸੀ ਜਾਣਦਾ ਨਾਂਦੇੜ ਦਾ ਇਹ ਮੱਠ ਉਸ ਦੇ ਜੀਵਨ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲਾ ਹੈ। ਆਉਣ ਵਾਲੇ ਸਮੇਂ ਵਿੱਚ ਉਹ ਇਸੇ ਮੱਠ ਦਾ ਗੁਰੂ ਬਣੇਗਾ ਤੇ ਉਸ ਦਾ ਮਿਲਾਪ ਉੱਤਰੀ ਭਾਰਤ ਵੱਲੋਂ ਆਏ ਇੱਕ ਅਜਿਹੇ ਪਰਮ ਮਨੁੱਖ ਨਾਲ ਹੋਵੇਗਾ ਜਿਸ ਨੇ ਉਸ ਦੇ ਜੀਵਨ ਵਿੱਚ ਨਵੇਂ ਅਰਥ ਭਰਨੇ ਹਨ, ਜਿਸ ਕਾਰਨ ਉਸ ਦਾ ਨਾਮ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਅਮਰ ਹੋ ਜਾਣਾ ਹੈ। ਮੱਠ ਵਿੱਚ ਮਾਧੋ ਦਾਸ ਦੁਆਲੇ ਆਏ ਲੋਕਾਂ ਦੀ ਭੀੜ ਰਹਿਣ ਲੱਗੀ ਤਾਂ ਮੱਠ ਦੇ ਸਵਾਮੀ ਨੇ ਆਪਣੇ ਕੁਝ ਖਾਸ ਚੇਲਿਆਂ ਨੂੰ ਮਾਧੋ ਦਾਸ ਦੀਆਂ ਹਰਕਤਾਂ ਉੱਪਰ ਨਿਗਾਹ ਰੱਖਣ ਲਈ ਨਿਯੁਕਤ ਕਰ ਦਿੱਤਾ। ਹੁਣ ਉਹ ਜਿੱਧਰ ਵੀ ਜਾਂਦਾ, ਜੋ ਕਰਦਾ, ਸਾਰੀ ਸੂਚਨਾ ਸਵਾਮੀ ਨੂੰ ਮਿਲਣ ਲੱਗੀ। ਇਹਨਾਂ ਸੂਹੀਆਂ ਤੋਂ ਬੇਖਬਰ ਮਾਧੋ ਦਾਸ ਜੜੀ ਬੂਟੀਆਂ ਅਤੇ ਦੇਸੀ ਦੁਸ਼ਾਦਿਆਂ ਨਾਲ ਰੋਗੀਆਂ ਦਾ ਇਲਾਜ ਕਰਦਾ ਰਿਹਾ। ਕਈ ਵਾਰ ਰੋਗੀ ਉਸ ਕੋਲ ਆਪਣੀ ਘਰੋਗੀ ਸਮੱਸਿਆ ਵੀ ਛੇੜ ਬਹਿੰਦੇ। ਮਾਧੋ ਦਾਸ ਉਹਨਾਂ ਦਾ ਵੀ ਸਮਾਧਾਨ ਕਰਦਾ। ਮਾਧੋ ਦਾਸ ਦੀ ਇਲਾਕੇ ਵਿੱਚ ਪ੍ਰਸ਼ੰਸਾਮਈ ਚਰਚਾ ਹੋਣ ਲੱਗੀ। ਦੂਸਰੇ ਸਾਧੂਆਂ ਨਾਲੋਂ ਮੱਠ ਵਿੱਚ ਉਸ ਨੂੰ ਵਧੇਰੇ ਲੋਕ ਮਿਲਣ ਆਉਣ ਲੱਗੇ। ਜਦ ਉਹ ਵਿਹਲਾ ਹੁੰਦਾ ਤਾਂ ਲਾਗੇ ਦੇ ਜੰਗਲਾਂ ਵੱਲ ਨਿਕਲ ਜਾਂਦਾ, ਜੜੀ ਬੂਟੀਆਂ ਦੀ ਪਛਾਣ ਕਰਦਾ, ਉਹਨਾਂ ਨੂੰ ਪਰਖਦਾ, ਫਿਰ ਬਿਨਾਂ ਕੁਝ ਲਿਆਂ ਰੋਗੀਆਂ ਨੂੰ ਦੇ ਦਿੰਦਾ। ਮੱਠ ਵਿੱਚ ਆਉਣ ਵਾਲੇ ਦੁਖੀ ਲੋਕਾਂ ਦੀ ਗਿਣਤੀ ਬਹੁਤ ਵੱਧ ਗਈ। ਮਾਧੋ ਦਾਸ ਸਾਰਾ ਦਿਨ ਦੁਖੀ ਲੋਕਾਂ ਅਤੇ ਰੋਗੀਆਂ ਵਿੱਚ ਘਿਰਿਆ ਰਹਿੰਦਾ। ਉਹ ਬਾਹਰ ਜਾਂਦਾ, ਉੱਥੇ ਵੀ ਲੋਕ ਉਸ ਨੂੰ ਘੇਰ ਲੈਂਦੇ ਤੇ ਆਪਣੀਆਂ ਮੁਸ਼ਕਲਾਂ ਦੱਸਦੇ। ਨਿਗਰਾਨੀ ਰੱਖ ਰਹੇ ਚੇਲੇ ਪੂਰੀ ਸੂਚਨਾ ਸਵਾਮੀ ਜੀ ਤੱਕ ਪਹੁੰਚਾ ਦਿੰਦੇ। ਸਵਾਮੀ ਹੈਰਾਨ ਸੀ, ਮਾਧੋ ਦਾਸ ਕਾਰਨ ਮੱਠ ਦੇ ਜਸ ਅਤੇ ਸੋਭਾ ਵਿੱਚ ਵਾਧਾ ਹੋਣ ਲੱਗਾ। ਦੂਰੋਂ ਦੂਰੋਂ ਲੋਕ ਨਾਂਦੇੜ ਦੇ ਇਸ ਮੱਠ ਵਿੱਚ ਆਉਣ ਲੱਗੇ। ਇਸ ਨਾਲ ਮੱਠ ਦੀ ਆਮਦਨ ਵਿੱਚ ਚੋਖਾ ਵਾਧਾ ਹੋਇਆ। ਸਵਾਮੀ ਮਾਧੋ ਦਾਸ ਉੱਪਰ ਮਿਹਰਬਾਨ ਹੋਣ ਲੱਗਾ। ਸੁੰਨੇ ਅਤੇ ਬੇਰੌਣਕ ਡੇਰੇ ਵਿੱਚ ਦਿਨ ਭਰ ਆਏ ਗਏ ਲੋਕਾਂ ਦਾ ਮੇਲਾ ਲੱਗਿਆ ਰਹਿਣ ਲੱਗਾ।
ਪਹਿਲੇ ਸਾਧੂ ਅਤੇ ਚੇਲੇ ਅੰਦਰੋਂ ਖਫਾ ਸਨ। ਭਿੱਖਿਆ ਮੰਗਣ ਤੋਂ ਸਿਵਾ ਉਹ ਹੋਰ ਕੁਝ ਨਹੀਂ ਜਾਣਦੇ ਸਨ। ਡੇਰੇ ਦੀ ਸਾਫ਼ ਸਫਾਈ ਅਤੇ ਹੋਰ ਉੱਪਰਲੇ ਕੰਮ ਉਹਨਾਂ ਨੂੰ ਹੀ ਕਰਨੇ ਪੈਂਦੇ ਸਨ। ਮਾਧੋ ਦਾਸ ਰੋਗੀਆਂ ਵਿੱਚ ਘਿਰਿਆ ਰਹਿੰਦਾ। ਵਿਹਲਾ ਹੁੰਦਾ ਤਾਂ ਜੰਗਲ ਵਿੱਚ ਜੜੀ ਬੂਟੀਆਂ ਖੋਜਦਾ। ਸਾਧੂ ਉਸ ਨਾਲ ਈਰਖਾ ਕਰਨ ਲੱਗੇ। 2 ਦਿਨ ਕੱਟਣ ਆਇਆ, ਕਿਤੇ ਮੱਠ ਦਾ ਸਵਾਮੀ ਨਾ ਬਣ ਬੈਠੇ। ਮਾਧੋ ਦਾਸ ਵਿੱਚ ਹੌਲੀ-ਹੌਲੀ ਲੋਕਾਂ ਦਾ ਅੰਨ੍ਹਾ ਵਿਸ਼ਵਾਸ ਹੋਣ ਲੱਗਾ। ਉਹ ਜਿਸ ਰੋਗੀ ਨੂੰ ਛੂਹ ਲੈਂਦਾ, ਉਹ ਤੰਦਰੁਸਤ ਹੋਣ ਲੱਗਦਾ। ਰਾਖ ਦੀ ਚੁਟਕੀ ਵੀ ਉਸ ਲਈ ਜੀਵਨ ਰਕਸ਼ਾ ਔਸ਼ਧੀ ਬਣ ਜਾਂਦੀ। ਮਾਧੋ ਦਾਸ ਦੀਆਂ ਕੀਰਤੀਆਂ ਇਲਾਕੇ ਵਿੱਚ ਫੈਲ ਗਈਆਂ। ਮਾਧੋ ਦਾਸ ਨੂੰ ਆਪਣੇ ਬਾਰੇ ਸੋਚਣ ਦਾ ਵਕਤ ਹੀ ਨਾ ਮਿਲਦਾ। ਦਿਨ ਭਰ ਰੋਗੀਆਂ ਦੀ ਸੇਵਾ ਵਿੱਚ ਲੱਗਾ ਰਹਿੰਦਾ। ਰਾਤ ਵੇਲੇ ਥਕਾਵਟ ਦਾ ਭੰਨਿਆ ਝੱਟ ਸੌਂ ਜਾਂਦਾ। ਉਸ ਦਾ ਉਦਾਸ ਤੇ ਨਿਰਾਸ਼ ਮਨ ਜੀਵਨ ਫੇਰ ਆਹਰੇ ਲੱਗ ਗਿਆ। ਮੱਠ ਦਾ ਸਵਾਮੀ ਉਸ ਦੇ ਗੁਣਾਂ ਨੂੰ, ਉਸ ਦੇ ਗਿਆਨ ਨੂੰ ਪਛਾਣ ਕੇ ਉਸ ਦੀ ਕਦਰ ਕਰਨ ਲੱਗ ਪਿਆ। ਪਰ ਇਸ ਪੱਖੋਂ ਮਾਧੋ ਦਾਸ ਦੀ ਤਕਦੀਰ ਸਦਾ ਖੋਟੀ ਹੀ ਰਹੀ। ਸਵਾਮੀ ਜਾਂ ਗੁਰੂ ਦਾ ਸਾਥ ਬਹੁਤਾ ਚਿਰ ਮੰਨਣਾ ਜਾਂ ਮਾਣਨਾ ਉਸ ਦੇ ਭਾਗਾਂ ਵਿੱਚ ਨਹੀਂ ਸੀ। ਇੱਥੇ ਨਾਂਦੇੜ ਦੇ ਮੱਠ ਵਿੱਚ ਵੀ ਐਵੇਂ ਹੀ ਹੋਇਆ। ਸਵਾਮੀ ਕੁਝ ਦਿਨ ਬਿਮਾਰ ਰਿਹਾ। ਮਾਧੋ ਦਾਸ ਨੇ ਉਸ ਨੂੰ ਬਚਾਉਣ ਦੇ ਸਾਰੇ ਨੁਸਖੇ ਅਜਮਾ ਲਏ, ਪਰ ਸਵਾਮੀ ਦੀ ਸਿਹਤ ਡਿੱਗਦੀ ਗਈ। ਯੋਗੀ ਔਘੜਨਾਥ ਦੇ ਕਹੇ ਸ਼ਬਦ ਮਾਧੋ ਦਾਸ ਨੂੰ ਯਾਦ ਆਏ, ਜਿਸ ਪ੍ਰਾਣੀ ਨੇ ਜਿੰਨੇ ਸੁਆਸ ਲੈਣੇ ਹਨ, ਨਾ ਇਹਨਾਂ ਨੂੰ ਕੋਈ ਘਟਾ ਸਕਿਆ ਹੈ ਤੇ ਨਾ ਕੋਈ ਵੈਦ ਧਨਵੰਤਰ ਵਧਾ ਸਕਿਆ ਹੈ। ਪਰਮਾਤਮਾ ਦੇ ਇਸ ਰਹੱਸ ਵਿੱਚ ਅਜੇ ਤੀਕ ਕੋਈ ਦਖਲ ਨਹੀਂ ਦੇ ਸਕਿਆ। ਮੱਠ ਵਿੱਚ 9 ਦਿਨ ਸੋਗ ਰਿਹਾ। ਸਭ ਤੋਂ ਵਧੇਰੇ ਦੁੱਖ ਮਾਧੋ ਦਾਸ ਨੂੰ ਹੋਇਆ। ਉਸ ਨੂੰ ਮੱਠ ਵਿੱਚ ਰੱਖਣ ਵਾਲਾ ਸਵਾਮੀ ਹੀ ਸੀ। ਮਾਧੋ ਦਾਸ ਫਿਰ ਆਪਣੇ ਆਪ ਨੂੰ ਅਨਾਥ ਮਹਿਸੂਸ ਕਰ ਰਿਹਾ ਸੀ। ਉਸ ਦੇ ਅੰਦਰ ਭੈ ਪਲਣ ਲੱਗਾ, ਪਤਾ ਨਹੀਂ ਕਿਸ ਵੇਲੇ ਉਸ ਨੂੰ ਮੱਠ ਵਿੱਚੋਂ ਚਲੇ ਜਾਣ ਲਈ ਕਹਿ ਦਿੱਤਾ ਜਾਵੇ। ਸਮਾਂ ਤੁਰਦਾ ਰਿਹਾ। ਕੁਝ ਦਿਨਾਂ ਵਿੱਚ ਮੱਠ ਦੇ ਸਾਰੇ ਕਾਰਜ ਆਮ ਦਿਨਾਂ ਵਾਂਗ ਹੋਣ ਲੱਗੇ। ਹੁਣ ਲੋਕ ਵੀ ਮਾਧੋ ਦਾਸ ਕੋਲ ਆਉਣ ਲੱਗੇ, ਜਿਹੜੇ ਸਵਾਮੀ ਵਿੱਚ ਅਥਾਹ ਸ਼ਰਧਾ ਰੱਖਦੇ ਸਨ। ਭਾਵੇਂ ਮੱਠ ਦੀ ਮਰਿਆਦਾ ਅਨੁਸਾਰ ਗੁਰੂ ਗੱਦੀ ਦਾ ਵਾਰਸ ਨਿਯੁਕਤ ਨਹੀਂ ਸੀ ਹੋਇਆ, ਪਰ ਸ਼ਰਧਾਲੂ ਮਾਧੋ ਦਾਸ ਨੂੰ ਮੱਠ ਦੇ ਗੁਰੂ ਵਾਂਗ ਹੀ ਮਿਲਣ ਲੱਗੇ। ਮਾਧੋ ਦਾਸ ਉਹਨਾਂ ਨੂੰ ਆਪਣੇ ਪੈਰ ਛੂਹਣ ਤੋਂ ਲੱਖ ਵਰਜਦਾ, ਪਰ ਤਾਂ ਵੀ ਆਪਣੇ ਮਨ ਦੀ ਤ੍ਰਿਪਤੀ ਲਈ ਉਹ ਉਸ ਦੇ ਪੈਰੀਂ ਹੱਥ ਲਾਉਂਦੇ। ਮਾਧੋ ਦਾਸ ਦੀਆਂ ਜ਼ਿੰਮੇਵਾਰੀਆਂ ਵੱਧ ਗਈਆਂ। ਦੂਰੋਂ ਆਏ ਰੋਗੀਆਂ ਲਈ ਮੱਠ ਵਿੱਚ ਰਾਤਰੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ। ਦਿਨ ਵੇਲੇ ਧੁੱਪ ਤੋਂ ਬਚਾਅ ਲਈ ਹੋਰ ਛੱਪਰ ਬਣਵਾਏ। ਮੱਠ ਦੀ ਖਾਲੀ ਥਾਂ ਵਿੱਚ ਫੁੱਲ ਬੂਟੇ ਅਤੇ ਦਵਾਈਆਂ ਵਿੱਚ ਕੰਮ ਆਉਣ ਵਾਲੇ ਪੌਦੇ ਲਗਵਾਉਣੇ ਸ਼ੁਰੂ ਕੀਤੇ।
ਕੁਝ ਮਹੀਨਿਆਂ ਵਿੱਚ ਹੀ ਮੱਠ ਦੀ ਕਾਇਆ ਕਲਪ ਹੋ ਗਈ। ਹੁਣ ਹਰ ਆਏ ਗਏ ਸ਼ਰਧਾਲੂ ਅਤੇ ਰੋਗੀ ਲਈ ਜਲ ਅਤੇ ਭੋਜਨ ਦਾ ਪ੍ਰਬੰਧ ਸੀ। ਇਹ ਖਾਣ ਪੀਣ ਹਰ ਸਮੇਂ ਪ੍ਰਾਪਤ ਕੀਤਾ ਜਾ ਸਕਦਾ ਸੀ। ਸ਼ਰਧਾਲੂਆਂ ਦੇ ਵਧਣ ਨਾਲ ਡੇਰੇ ਦੀ ਆਮਦਨ ਵਿੱਚ ਇੰਨਾ ਵਾਧਾ ਹੋ ਗਿਆ, ਸਾਧੂਆਂ ਨੂੰ ਭਿੱਖਿਆ ਲੈਣ ਲਈ ਜਾਣ ਦੀ ਲੋੜ ਹੀ ਨਾ ਰਹੀ। ਮੱਠ ਦੀ ਸ਼ੋਭਾ ਅਤੇ ਜਸ ਚੁਫੇਰੇ ਫੈਲ ਗਿਆ। ਮਾਧੋ ਦਾਸ ਹੁਣ ਰੇਸ਼ਮੀ ਵਸਤਰ ਪਹਿਨਣ ਲੱਗਾ। ਆਪਣੇ ਨਾਲ ਹਰ ਸਮੇਂ ਤਿੰਨ ਚਾਰ ਚੇਲੇ ਰੱਖਦਾ। ਜੜੀ ਬੂਟੀਆਂ ਦੀ ਖੋਜ ਲਈ ਵੀ ਸ਼ਿਸ਼ਿਆਂ ਨੂੰ ਆਪਣੇ ਨਾਲ ਲੈ ਕੇ ਜਾਂਦਾ। ਨਾਂਦੇੜ ਦੇ ਆਸ-ਪਾਸ ਅਤੇ ਦੂਰ-ਦੂਰ ਮਾਧੋ ਦਾਸ ਦੀ ਇੱਕ ਪਹੁੰਚੇ ਹੋਏ ਗੁਰੂ ਵਾਂਗ ਮਾਨਤਾ ਹੋਣ ਲੱਗੀ। ਮਾਧੋ ਦਾਸ ਬੀਤੀ ਜ਼ਿੰਦਗੀ ਦੇ ਤਸੀਹੇ ਭੁੱਲ ਗਿਆ। ਉਹ ਇਹ ਵੀ ਭੁੱਲ ਗਿਆ, ਬੈਰਾਗੀ ਪੰਥ ਵਿੱਚ ਜਦ ਸਵਾਮੀ ਰਾਮਦਾਸ ਨੇ ਉਸ ਨੂੰ ਦੀਕਸ਼ਾ ਦਿੰਦਿਆਂ ਕਿਹਾ ਸੀ ਕਿ ਇੱਕ ਯੋਗੀ ਦਾ ਜੀਵਨ ਜੀਣ ਲਈ ਸੰਸਾਰੀ ਸੁੱਖਾਂ ਦੀ ਮਨਾਹੀ ਹੈ। ਯੋਗੀ ਨੇ ਸਦਾ ਧਰਤ ਨੂੰ ਆਸਣ ਬਣਾਉਣਾ ਹੈ, ਗੇਰੂਆ ਵਸਤਰ ਪਹਿਨਣੇ ਹਨ, ਭਿੱਖਿਆ ਮੰਗ ਕੇ ਖਾਣਾ ਹੈ, ਹਉਮੈ ਤਿਆਗਣੀ ਹੈ, ਕ੍ਰੋਧ ਵਿੱਚ ਕਦੇ ਨਹੀਂ ਆਉਣਾ। ਪਰ ਹੁਣ ਉਹ ਮੱਠ ਦੇ ਦੂਸਰੇ ਸਾਧੂਆਂ ਨਾਲ ਖਫਾ ਵੀ ਹੁੰਦਾ। ਜੇ ਕੋਈ ਨੁਕਸਾਨ ਕਰਦਾ ਤਾਂ ਉਸ ਨੂੰ ਤਾੜਨਾ ਵੀ ਕਰਦਾ। ਸਾਧੂ ਸਭ ਚੁੱਪਚਾਪ ਸਹਿ ਜਾਂਦੇ ਸਨ। ਉਹ ਜਾਣਦੇ ਸਨ ਮੱਠ ਦਾ ਸਾਰਾ ਖਰਚ ਤੇ ਪ੍ਰਬੰਧ ਮਾਧੋ ਦਾਸ ਕਾਰਨ ਹੀ ਚੱਲਦਾ ਹੈ। ਆਪਣੇ ਚੁਫੇਰੇ ਰੋਗੀਆਂ ਅਤੇ ਹੋਰ ਦੁਖੀ ਬੰਦਿਆਂ ਦੀ ਭੀੜ ਵੇਖ ਕੇ ਮਾਧੋ ਦਾਸ ਨੂੰ ਦੂਰ ਪਿੱਛੇ ਪਹਾੜਾਂ ਵਿਚਲਾ ਆਪਣਾ ਪਿੰਡ ਯਾਦ ਆਉਂਦਾ। ਚਾਚੂ ਚਾਚੀ ਉਸ ਨੂੰ ਕਿੰਨੇ ਤਸੀਹੇ ਦਿੰਦੇ ਰਹੇ ਸਨ, ਕਦੇ ਭੁੱਖਾ ਰੱਖਣਾ, ਕਦੇ ਰਾਤ ਵੇਲੇ ਠੰਡ ਵਿੱਚ ਝੋਪੜੀ ਚੋਂ ਬਾਹਰ ਕੱਢ ਦੇਣਾ, ਕਦੇ ਦੂਰ ਹੇਠਾਂ ਖੱਡ ਵਿੱਚੋਂ ਪਾਣੀ ਲੈਣ ਜਾਣਾ, ਕਦੇ ਲੱਕੜਾਂ ਲੈਣ ਭੇਜਣਾ। ਅੱਜ ਮੈਂ ਹਰ ਰੋਜ਼ ਸੈਂਕੜੇ ਲੋਕਾਂ ਨੂੰ ਭੋਜਨ ਕਰਵਾਉਂਦਾ ਹਾਂ। ਚਾਚੂ ਚਾਚੀ ਨੂੰ ਵਿਖਾਵਾਂ ਇੱਕ ਦਿਨ ਜਿਹੜਾ ਅਨਾਥ ਬਾਲਕ ਬਰਸਾਤੀ ਨਾਲੇ ਦੇ ਕੰਢੇ ਝਾੜੀਆਂ ਵਿੱਚ ਬੈਠਾ ਰੋ ਰਿਹਾ ਸੀ, ਅੱਜ ਉਸ ਬਾਲਕ ਦੀ ਕਿੰਨੀ ਮਹਿਮਾ ਹੈ। ਲੋਕ ਚਰਨ ਛੂਹ ਕੇ ਪ੍ਰਣਾਮ ਕਰਦੇ ਹਨ। ਇਸ ਨਹਿਸ਼ ਬਾਲਕ ਦੇ ਦਰਸ਼ਨ ਕਰਕੇ ਹੀ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਹਨ। ਨਾਂਦੇੜ ਮੱਠ ਦਾ ਮਾਧੋ ਦਾਸ ਹੁਣ ਕੋਈ ਮਾਮੂਲੀ ਬੈਰਾਗੀ ਨਹੀਂ ਸੀ। ਆਪਣੀ ਕੁਟੀਆ ਦੇ ਇੱਕ ਕੋਨੇ ਵਿੱਚ ਉਸ ਦੀ ਬਗਲੀ, ਤਲਵਾਰ, ਢਾਲ ਤੇ ਤੀਰ ਕਮਾਨ ਟੰਗੇ ਹੋਏ ਸਨ। ਜਦ ਕਦੀ ਉਸ ਦੀ ਨਿਗਾਹ ਇਹਨਾਂ ਹਥਿਆਰਾਂ ਉੱਪਰ ਪੈਂਦੀ, ਉਸ ਨੂੰ ਰਿਆਸੀ ਦੇ ਸਿਕਲੀਗਰ ਤੇ ਗੁਰੂ ਜਾਨਕੀ ਪ੍ਰਸਾਦ ਯਾਦ ਆ ਜਾਂਦੇ। ਸਵਾਮੀ ਰਾਮਦਾਸ ਅਤੇ ਔਘੜਨਾਥ ਹੋਰਾਂ ਦੇ ਕਹੇ ਬੋਲ ਉਸ ਦੇ ਕੰਨਾਂ ਵਿੱਚ ਗੂੰਜਣ ਲੱਗਦੇ, ਤੂੰ ਕਿਸੇ ਵੱਡੇ ਕਾਰਜ ਲਈ ਪੈਦਾ ਹੋਇਆ ਹੈ। ਔਘੜਨਾਥ ਨੇ ਤਾਂ ਕਿਹਾ ਸੀ, ਤੂੰ ਇੱਕ ਬਹਾਦਰ ਯੋਧੇ ਦੀ ਮੌਤ ਮਰੇਂਗਾ, ਹਰ ਪਾਸੇ ਤੇਰੀ ਜੈ ਜੈਕਾਰ ਹੋਵੇਗੀ। ਮਾਧੋ ਦਾਸ ਅਸ਼ਾਂਤ ਹੋ ਜਾਂਦਾ, ਰਾਤ ਵੇਲੇ ਬੇਚੈਨੀ ਵਿੱਚ ਉੱਠ ਬਹਿੰਦਾ। ਉਸ ਨੂੰ ਵਿਸ਼ਵਾਸ ਸੀ, ਸਾਧੂਆਂ ਯੋਗੀਆਂ ਦਾ ਸਹਿਜ ਭਾਵ ਬੋਲਿਆ ਕਦੇ ਬਿਰਥਾ ਨਹੀਂ ਜਾਂਦਾ। ਕੀ ਮੇਰੀ ਜ਼ਿੰਦਗੀ ਵਿੱਚ ਕੋਈ ਹੋਰ ਅਹਿਮ ਮੋੜ ਆਉਣ ਵਾਲਾ ਹੈ?
ਇੱਕ ਰਾਤ ਅਜਿਹੀ ਬੇਚੈਨੀ ਵਿੱਚ ਉਸ ਨੂੰ ਮੋਰੋਪੰਤ ਪੇਸ਼ਵਾ ਯਾਦ ਆਇਆ, ਸ਼ਿਵਾਜੀ ਦਾ ਪੁੱਤਰ ਯਾਦ ਆਇਆ, ਜਿਸ ਨੂੰ ਔਰੰਗਜ਼ੇਬ ਨੇ ਲੂੰ ਕੰਡੇ ਖੜ੍ਹੇ ਕਰ ਦੇਣ ਵਾਲੇ ਤਸੀਹੇ ਦੇ ਕੇ ਮਰਵਾਇਆ ਸੀ। ਮਾਧੋ ਦਾਸ ਕੁਟੀਆ ਵਿੱਚੋਂ ਬਾਹਰ ਨਿਕਲ ਆਇਆ। ਅੱਧਾ ਕੁ ਚੰਨ ਅਸਮਾਨ ਦੇ ਸਿਖਰ ਵਿੱਚ ਸੀ। ਰਾਤ ਤਾਰਿਆਂ ਨਾਲ ਖਿੜੀ ਹੋਈ ਸੀ। ਮਾਧੋ ਦਾਸ ਤੋਂ ਬਿਨਾਂ ਪੂਰਾ ਮੱਠ ਮੁਰਸ਼ਿਤ ਸੀ। ਦਵਾਈਆਂ ਕੁੱਟਣ ਵਾਲੇ ਮਾਮਜਿਸਤੇ, ਦਵਾਈਆਂ ਰਗੜਨ ਵਾਲੇ ਕੁੰਡੇ, ਘੋਟਣੇ, ਦੁਸ਼ਾਂਦੇ ਉਬਾਲਣ ਵਾਲੇ ਪਤੀਲੇ, ਭੱਠੀਆਂ ਸਭ ਸ਼ਾਂਤ ਸਨ, ਪਰ ਉਹ ਆਪ ਸ਼ਾਂਤ ਨਹੀਂ ਸੀ। ਰਗਾਂ ਵਿੱਚ ਵਹਿੰਦੇ ਲਹੂ ਦੀ ਗਤੀ ਤੇਜ਼ ਸੀ। ਆਪਣੀ ਮਹਿਮਾ ਬਣਾਈ ਰੱਖਣ ਲਈ ਭਾਵੇਂ ਉਹ ਸ਼ਰਧਾਲੂਆਂ ਵਿੱਚ ਇਹ ਜ਼ਾਹਰ ਕਰਦਾ ਸੀ ਕਿ ਉਹ ਭੂਤਕਾਲ ਅਤੇ ਭਵਿੱਖ ਕਾਲ ਵਿੱਚ ਜਦ ਚਾਹਵੇ ਝਾਤੀ ਮਾਰ ਸਕਦਾ ਹੈ, ਤਾਂਤਰਿਕ ਵਿੱਦਿਆ ਨਾਲ ਜੋ ਚਾਹਵੇ ਹਾਸਲ ਕਰ ਸਕਦਾ ਹੈ, ਪਰ ਉਸ ਨੂੰ ਇਹ ਬਿਲਕੁਲ ਨਹੀਂ ਸੀ ਪਤਾ ਕਿ ਇਸ ਸਮੇਂ ਉੱਤਰੀ ਭਾਰਤ ਵਿੱਚ ਸਿੱਖ ਧਰਮ ਦਾ 10ਵਾਂ ਗੁਰੂ ਆਪਣੇ ਦੇਸ਼, ਕੌਮ ਅਤੇ ਧਰਮ ਲਈ ਮੁਗਲਾਂ ਅਤੇ ਪਹਾੜੀ ਰਾਜਿਆਂ ਨਾਲ ਖੂਨੀ ਟੱਕਰ ਲੈ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਇਸੇ ਗੁਰੂ ਨਾਲ ਉਸ ਦਾ ਮਿਲਾਪ ਹੋਣਾ ਹੈ ਤੇ ਔਘੜਨਾਥ ਅਤੇ ਰਾਮਦਾਸ ਵਰਗੇ ਸੁਆਮੀਆਂ ਦੀਆਂ ਭਵਿੱਖਬਾਣੀਆਂ ਸੱਚ ਹੋਣੀਆਂ ਹਨ। ਅਚਾਨਕ ਜਾਗੇ ਮੱਠ ਦੇ ਦੋ ਸਾਧੂਆਂ ਨੇ ਮਾਧੋ ਦਾਸ ਨੂੰ ਖੁੱਲ੍ਹੇ ਆਂਗਣ ਵਿੱਚ ਚੱਕਰ ਕੱਟਦਿਆਂ ਦੇਖਿਆ, ਪਤਾ ਨਹੀਂ ਖਲਾਅ ਨਾਲ ਜਾਂ ਆਪਣੇ ਨਾਲ ਹੀ ਬਚਨ ਬਿਲਾਸ ਕਰਦਿਆਂ ਸੁਣਿਆ। ਉਹਨਾਂ ਨੂੰ ਮਾਧੋ ਦਾਸ ਕੋਲੋਂ ਡਰ ਆਉਣ ਲੱਗਾ ਤੇ ਉਹ ਘਬਰਾ ਕੇ ਛੱਪਰ ਦੀ ਓਟ ਵਿੱਚ ਹੋ ਗਏ। ਮਾਧੋ ਦਾਸ ਦੇਰ ਤੱਕ ਬੇਚੈਨੀ ਵਿੱਚ ਚੱਕਰ ਕੱਟਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਇਤਿਹਾਸ ਦੇ ਉੱਪਰ ਹੋਰ ਜਾਣਕਾਰੀ ਲੈਣ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਜੇਕਰ ਚੰਗੀ ਲੱਗੇ ਤੇ ਉਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਬਾਕੀ ਦੀਆਂ ਵੀਡੀਓ ਵੀ ਇਸੇ ਤਰ੍ਹਾਂ ਹੀ ਤੁਹਾਨੂੰ।